ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਵੀਰੋ, ਭੈਣਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਫਤਿਹ ਪ੍ਰਵਾਨ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਵੀਰੇ ਜ਼ਰੂਰ, ਭੈਣਾਂ ਭਰਾਵੋ ਜੋ ਵੀ ਨੇ, ਕਿਉਂਕਿ ਤੁਹਾਡੇ ਲਈ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਆ। ਲਾਈਕ ਕਮੈਂਟ ਕਰ ਦਿਆ ਕਰਿਓ ਮੈਨੂੰ, ਜੋ ਮੇਰੇ ਲਈ ਉਹਦੇ ਮੋਟੀਵੇਸ਼ਨ ਮਿਲਦਾ, ਉਹਦੇ ਨਾਲ ਮੈਨੂੰ ਪਤਾ ਲੱਗਦਾ ਮੈਂ ਗਲਤ ਕਿੱਥੇ ਹਾਂ ਤੇ ਸਹੀ ਕਿੱਥੇ ਹਾਂ, ਤੇ ਮੇਰਾ ਥੋੜ੍ਹਾ ਜਜ਼ਬਾ ਵੱਧਦਾ ਹੋਰ ਵੀ ਕਿ ਹਾਂ ਅੱਗੇ ਵੀਡੀਓ ਬਣਾਉਣ ਲਈ। ਇੱਕ ਚੀਜ਼ ਆਪਾਂ ਤੁਸੀਂ ਮੇਰੀ ਉਮਰ 'ਚ ਹਮ ਉਮਰ ਨੇ ਸਾਰੇ, ਮੈਂ ਇਹ ਚੀਜ਼ ਮਹਿਸੂਸ ਕਰੀ ਅੱਜ ਹੁਣ ਕਰਦਾ ਬਸ ਕਾਫੀ ਦਿਨਾਂ ਤੋਂ ਸੀ, ਚੱਲ ਵੀਡੀਓ ਅੱਜ ਬਣਾਉਣ ਲੱਗਿਆ ਇਸ ਵਿਸ਼ੇ 'ਤੇ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਹੁਤ ਬੜੀ ਸ਼ਹਾਦਤ ਆ, ਹਿੰਦ ਦੀ ਚਾਦਰ। ਇਹ ਚੀਜ਼ਾਂ ਬੁੱਕਾਂ ਦੇ ਵਿੱਚ ਮੈਂ ਜਦੋਂ ਪੜ੍ਹਦਾ ਹੁੰਦਾ ਸੀ, 10ਵੀਂ ਪਲੱਸ 2 ਤੱਕ ਪੜ੍ਹਦੇ ਰਹੇ ਹਾਂ ਇਹ ਚੀਜ਼ਾਂ ਨੂੰ, ਪਰ ਇਹ ਹੁਣ ਇਹ ਸਿਲੇਬਸ ਬੁੱਕਾਂ ਦੇ ਵਿੱਚੋਂ ਮੇਰੇ ਹਿਸਾਬ ਨਾਲ ਮਨਫੀ ਕਰਿਆ। ਜੋ ਵੀ ਮੇਰੇ ਹਮ ਉਮਰ ਨੇ ਉਹਨਾਂ ਨੂੰ ਪਤਾ ਹੋਊ, ਅੱਜ ਤੋਂ 10-15 ਸਾਲ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਸੀ, ਆਮ ਹੀ ਗੱਲ ਇਹ ਹੁੰਦੀ ਸੀ ਬੁੱਕਾਂ ਦੇ ਵਿੱਚ ਵੀ, ਇਤਿਹਾਸਕ ਸਰੋਤਾਂ ਦੇ ਵਿੱਚ ਤਾਂ ਚਲੋ ਹੋਏਗੀ ਹੈਗੀ ਹੈ, ਜੋ ਬੰਦਾ ਕੋਈ ਭਾਲ ਕਰੂ ਤਾਂ ਤਾਂ ਵਾ ਜੇ ਕੋਈ ਇਤਿਹਾਸ ਦੀ ਜਾਣਕਾਰੀ ਹਾਸਲ ਕਰੂਗਾ ਉਹਨੂੰ ਤਾਂ ਪਤਾ ਲੱਗ ਜੂ। ਪਰ ਉਹ ਗੱਲ ਇਹ ਉਹ ਤਾਂ ਚੀਜ਼ ਉਹ ਹੋ ਗਈ ਨਾ ਵੀ ਇੱਕ ਬੰਦੇ ਨੇ ਇੱਟ ਬਣਾ ਲਈ, ਪਕਾ ਕੇ ਦੇ ਤੀ ਆਪਾਂ ਨੂੰ ਫਟਾਫਟ, ਇੱਕ ਪ੍ਰੋਸੈਸ ਜਾਣਨਾ ਆਪਾਂ ਉਹਦਾ, ਇੱਕ ਕਹਿ ਦੇ ਵੀ ਨਹੀਂ ਨਹੀਂ ਇੱਟ ਤਾਂ ਪਾਣੀ ਨਹੀਂ ਬਣੀ, ਉਹ ਅਲੱਗ ਚੀਜ਼ ਹੋ ਜਾਂਦੀ ਉਹ ਤਾਂ। ਤਾਂ ਕਰਕੇ ਮੇਰੇ ਹਿਸਾਬ ਨਾਲ ਇਹਨਾਂ ਨੇ ਉਹ ਚੀਜ਼ ਨੂੰ ਕਿਉਂ, ਜਿਹੜੀਆਂ ਨਵੀਆਂ ਕਿਤਾਬਾਂ ਛਪਦੀਆਂ ਨੇ ਇਹਨਾਂ ਵੱਲੋਂ ਹੁਣ, ਜੋ ਵੀ ਇਹਨਾਂ ਦੇ ਹਿੰਦੂ ਮਹਾਸਭਾ ਵਾ ਜਾਂ ਜੋ ਵੀ ਬਣਾਇਆ ਹੋਇਆ ਵਾ RSS ਦੁਆਰਾ, ਜੋ ਵੀ ਬੁੱਕਾਂ ਛਪਦੀਆਂ ਨੇ, ਉਹਦੇ ਵਿੱਚ ਇਹ ਚੀਜ਼ ਇਹਨਾਂ ਨੇ ਰੱਖੀ ਹੋਈ ਨਹੀਂ ਹੋਈ। ਉਹਦੇ ਵਿੱਚ ਤਾਂ ਇਹਨਾਂ ਨੇ ਸਗੋਂ ਤੋਂ ਐਂ ਕਿਹਾ ਹੋਇਆ ਵੀ ਔਰੰਗਜ਼ੇਬ ਤਾਂ ਬੰਦਾ ਹੀ ਬਹੁਤ ਵਧੀਆ ਸੀ, ਔਰੰਗਜ਼ੇਬ ਤਾਂ ਦਿਆਲੂ ਸੀ, ਦਿੱਲੇਸ਼ਵਰ ਸੀ, ਪਰਮੇਸ਼ਵਰ ਸੀ, ਦਿੱਲੀਏਸ਼ਵਰ ਮਤਲਬ ਵੀ ਦਿੱਲੀ ਦੇ ਤਖਤ ਦਿੱਲੇਸ਼ਵਰ ਸੀ। ਇੱਦਾਂ ਦੀਆਂ ਗੱਲਾਂ ਮਿਲਦੀਆਂ ਨੇ ਉਹਦੇ ਵਿੱਚ। ਤੇ ਦੂਜੀ ਗੱਲ ਇਹ ਕਹਿ ਚਾਹੀ ਤਾਂ ਤੁਸੀਂ ਜਦੋਂ ਹੁਣ ਗੱਲ ਕਰੋਗੇ ਉਸ ਉੱਧਰਲੇ ਬੰਦੇ ਦੀ, ਦਿੱਲੀ ਵਾਲੇ ਬੰਦੇ, ਦਿੱਲੀ ਟਾਈਪ ਬੰਦੇ ਦੀ, ਹਰਿਆਣੇ ਟਾਈਪ ਪਾਸੇ ਵਾਲੇ ਬੰਦੇ ਦੀ ਨਾਲ ਜਦੋਂ ਤੁਸੀਂ ਗੱਲ ਕਰੋਗੇ ਇਸ ਵਿਸ਼ੇ 'ਤੇ ਵੀ ਸਾਡੇ ਗੁਰੂ ਨੇ ਤੁਹਾਡਾ ਧਰਮ ਬਚਾਇਆ, ਤੁਸੀਂ ਫੇਸਬੁੱਕ ਜਾਂ ਕੁਛ YouTube 'ਤੇ ਵਗੈਰਾ ਦੇਖ ਲਿਓ, ਜਦੋਂ ਕਮੈਂਟ ਚੱਲਦੇ ਹੁੰਦੇ ਆ ਉਦੋਂ ਆਪਾਂ ਜਦੋਂ ਕਮੈਂਟ ਦੇ ਵਿੱਚ ਬਹਿਸ ਚੱਲਦੀ ਹੁੰਦੀ ਆ, ਤੁਸੀਂ ਉਹਨਾਂ ਦੇ ਵਿੱਚ ਦੇਖ ਲਿਓ, ਜਦੋਂ ਕਾਊਂਟਰ ਕਮੈਂਟ ਹੁੰਦਾ ਵਾ ਵੀ ਹਾਂ ਸਾਡੇ ਕਰਕੇ ਤੁਹਾਡਾ ਧਰਮ ਬਚਿਆ, ਉਹ ਬੰਦੇ ਨੂੰ ਗੁੱਸਾ ਚੜ੍ਹਦਾ ਹਿੰਦੂ ਕਮਿਊਨਿਟੀ ਵਾਲੇ ਨੂੰ। ਮੈਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰ ਰਿਹਾ, ਸਾਰੇ ਧਰਮ ਬਰਾਬਰ ਹੁੰਦੇ ਨੇ, ਸਾਰੇ ਕੁਛ ਇਨਸਾਨੀਅਤ ਹੀ ਸਭ ਤੋਂ ਬੜਾ ਧਰਮ ਹੁੰਦਾ, ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਮਝਾਇਆ ਵਾ। ਪਰ ਮੈਂ ਗੱਲ ਸੋਚ ਦੀ ਕਰ ਰਿਹਾ ਵੀ ਜੋ ਸੱਚ ਆ ਉਹ ਸੱਚ ਨੂੰ ਲੁਕੋਇਆ ਜਾ ਰਿਹਾ ਵਾ, ਕਿਉਂ, ਇਹ ਕੀ ਵਜ੍ਹਾ ਵਾ? ਇਹ ਬਹੁਤ ਚਿੰਤਾ ਦਾ ਵਿਸ਼ਾ ਵਾ।
ਹੁਣ ਜਦੋਂ ਮੈਂ ਵੀ ਇਹ ਚੀਜ਼ ਦੇਖੀ ਆ, ਜਦ ਤੋਂ ਮੇਰੇ ਜਦੋਂ ਕਲਾਸਮੇਟ ਹੁੰਦੇ ਸੀ ਜਾਂ ਫਰੈਂਡ ਸਰਕਲ ਦੇ ਵਿੱਚ ਕੋਈ ਹਿੰਦੂ ਕਮਿਊਨਿਟੀ ਦੇ ਨਾਲ ਰਿਲੇਟਡ ਹੁੰਦਾ ਸੀ, ਜਦੋਂ ਅਸੀਂ ਉਹਨੂੰ ਕਹਿੰਦੇ ਹੁੰਦੇ ਸੀ ਵੀ ਹਾਂ ਵੀ ਸਾਡੇ ਕਰਕੇ ਹੀ ਤੁਸੀਂ ਬਚੇ ਹੋਏ ਹੋ, ਉਹ ਕਹਿੰਦੇ ਹੁੰਦੇ ਸੀ ਨਹੀਂ ਨਹੀਂ, ਸਿੱਖ ਤਾਂ ਹਿੰਦੂਆਂ 'ਚੋਂ ਹੀ ਨਿਕਲੇ ਨੇ। ਜਦੋਂ ਹੁਣ ਕਿਤੇ ਤਾਂ ਉਹ ਆਪਣੇ ਉਹਨਾਂ ਦੇ ਸੋਚ ਵਿੱਚ ਇਹ ਸੀਗਾ ਪਹਿਲਾਂ ਤੋਂ ਹੀ ਵੀ ਹਾਂ ਸਿੱਖ ਤਾਂ ਹਿੰਦੂਆਂ 'ਚੋਂ ਨਿਕਲੇ ਨੇ। ਕਿਤੇ ਜਦੋਂ ਹੁਣ ਉੱਪਰ 'ਚ ਸਿੱਖ ਕਾਊਂਟਰ ਕਮੈਂਟ ਕਰ ਦਿੰਦਾ ਸੀ ਉਹਨਾਂ ਨੂੰ ਵੀ ਨਹੀਂ ਨਹੀਂ, ਸਾਡੇ ਗੁਰੂ ਕਰਕੇ ਤਾਂ ਤੁਸੀਂ ਬਚੇ ਹੋਏ ਹੋ, ਉੱਥੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਜਲਨ ਫੀਲ ਹੁੰਦੀ ਹੋਣੀ ਆ, ਜੈਲਸ ਫੀਲ ਹੁੰਦਾ ਹੋਊ ਅੰਦਰੋਂ ਅੰਦਰ ਹੀ, ਉਹਨਾਂ ਨੂੰ ਗਿਲਟੀ ਫੀਲ ਹੁੰਦਾ ਹੋਊ ਆਪਦੇ ਆਪ। ਮੈਨੂੰ ਜਿੱਥੇ ਤੱਕ ਲੱਗਦਾ, ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ। ਮੈਂ ਇਹ ਗੱਲ ਯਾਦ ਰੱਖਿਓ ਵੀ ਜੋ ਸਭ ਬਰਾਬਰ ਹੁੰਦੇ ਆ, ਸਭ ਇਨਸਾਨ ਸਭ ਤੋਂ ਬੜਾ, ਇਨਸਾਨੀਅਤ ਦਾ ਧਰਮ ਸਭ ਤੋਂ ਬੜਾ ਧਰਮ ਹੁੰਦਾ। ਪਰ ਆਪਣੇ ਲੋਕ ਆਪਣੇ ਦੇਸ਼ ਦੇ ਵਿੱਚ ਇਹ ਚੀਜ਼ ਨੂੰ ਮਨਫੀ ਕੀਤਾ ਜਾ ਰਿਹਾ, ਲੋਕ ਸਮਝ ਹੀ ਨਹੀਂ ਰਹੇ ਇਹ ਗੱਲ ਨੂੰ। ਹਾਲਾਤ ਦੇਖ ਲਓ ਆਪਣੇ ਦੇਸ਼ ਦੇ, ਸੱਚ ਨੂੰ ਝੂਠ ਅਤੇ ਝੂਠ ਨੂੰ ਸੱਚ ਬਣਾ ਕੇ ਪੇਸ਼ ਕੀਤਾ ਜਾਂਦਾ। ਇਹੀ ਚੀਜ਼ ਆ। ਮੈਨੂੰ ਇਹ ਆ ਵੀ ਇਹਨਾਂ ਦੀਆਂ ਜਦੋਂ ਆਪਾਂ ਇਤਿਹਾਸਕ ਕਿਤਾਬਾਂ ਪੜ੍ਹਦੇ ਹਾਂ, ਉਹਦੇ ਵਿੱਚ ਜਦੋਂ ਇਹ ਚੀਜ਼ ਨਹੀਂ ਆਉਂਦੀ ਵੀ ਹਾਂ ਕੋਈ ਆਪਣੇ ਕਸ਼ਮੀਰੀ ਪੰਡਤ ਆਏ ਸੀ, ਉਹ ਇੱਦਾਂ ਦੀ ਕੋਈ ਗੱਲ ਨਹੀਂ ਵੀ ਉਹਨੂੰ ਸੁਪਨਾ ਆਇਆ। ਇਹ ਕਹਾਣੀ ਆ ਨਾ ਸਾਰੀ, ਆਪਾਂ ਪੜ੍ਹਦੇ ਹਾਂ ਜਦੋਂ ਪੁਰਾਣੀਆਂ ਬੁੱਕਾਂ। ਹੁਣ ਨਵੀਆਂ ਕਿਤਾਬਾਂ ਦੇ ਵਿੱਚ ਇਹ ਚੀਜ਼ ਹੀ ਨਹੀਂ ਹੈਗੀ ਤੁਹਾਨੂੰ ਮਿਲਣੀ। ਕਸ਼ਮੀਰੀ ਪੰਡਤਾਂ ਵਾਲਾ ਰੋਲ ਹੀ ਨਹੀਂ ਕੋਈ ਦਿਖਾਇਆ ਹੋਇਆ ਉਹਨਾਂ ਨੇ ਤਾਂ। ਔਰੰਗਜ਼ੇਬ ਵੀ ਬਹੁਤ ਵਧੀਆ ਦਿਖਾ ਤਾ, ਚਲੋ ਛੱਡੋ ਇਹ ਵੀ ਗੱਲ ਹੈ ਨਾ। ਦੂਜੀ ਗੱਲ, ਜਦੋਂ ਇਹ ਕਹਿੰਦੇ ਨੇ ਵੀ ਹਿੰਦੂ ਸਿੱਖ ਹਿੰਦੂਆਂ 'ਚੋਂ ਨਿਕਲੇ ਨੇ, ਮੈਮ ਇੱਕ ਮੇਰੇ ਅੰਦਰ ਸਵਾਲ ਆ, ਜੇ ਮੈਂ ਗਲਤ ਹੋਇਆ ਤਾਂ ਦੱਸਿਓ ਜ਼ਰੂਰ। ਜੇ ਸਿੱਖ ਹਿੰਦੂਆਂ 'ਚੋਂ ਹੀ ਨਿਕਲੇ ਨੇ ਤਾਂ ਹਿੰਦੂਆਂ ਦੇ ਵਿੱਚ ਕੋਈ ਉਹਨਾਂ ਜਿਵੇਂ ਮਤਲਬ ਕੁਰਬਾਨੀ ਦਿੱਤੀ ਹੈ ਸਿੱਖਾਂ 'ਚ ਆ ਕੇ, ਹਿੰਦੂਆਂ ਦੇ ਵਿੱਚ ਕਿਉਂ ਨਹੀਂ ਉਹ? ਸਿੱਖਾਂ ਦੇ ਵਿੱਚ ਤਾਂ ਬਹੁਤ ਨੇ ਕੁਰਬਾਨੀ ਦੇਣ ਵਾਲੇ ਉੱਦਾਂ, ਹਿੰਦੂਆਂ ਦੇ ਵਿੱਚ ਕਿਸੇ ਨੇ ਕੁਰਬਾਨੀ ਕਿਉਂ ਨਹੀਂ ਦਿੱਤੀ ਉਵੇਂ? ਦੂਸਰੀ ਗੱਲ ਹੈ ਨਾ, ਜੇ ਸੀਗੀ ਜੇ ਤੋਂ ਕਿਉਂਕਿ ਮੰਨ ਲਓ ਹੁਣ ਯਹੂਦੀ ਨੇ ਜਾਂ ਆਪਾਂ ਕਹਿੰਦੇ ਹਾਂ ਵੀ ਤਾਲੀਬਾਨੀ ਨੇ, ਤਾਲੀਬਾਨਾਂ ਦੇ ਇੱਕ ਤਰੀਕਿਆਂ ਦਾ ਉਹਨਾਂ ਦਾ ਸੁਭਾਅ ਨੇ ਸਾਰਿਆਂ ਦੇ ਵੀ ਕੱਟੜਪੰਥੀ ਜਿਹੇ ਹੁੰਦੇ ਆ, ਜੋ ਮਰਜ਼ੀ ਨੇ ਹੈ ਨਾ, ਉਹ ਬਦਲਦੇ ਬਦਲਾਅ ਥੋੜ੍ਹੀ ਹੈ, ਚਾਹੇ ਉਹ ਯਹੂਦੀ ਬਣ ਜਾਣ, ਉਹਨਾਂ 'ਚ ਉਹ ਕੱਟੜਪੰਥ ਤਾਂ ਉਵੇਂ ਹੀ ਰਹਿਣੀ ਆ। ਉਹੀ ਚੀਜ਼ ਮੈਂ ਕਹਿਣ ਦਾ ਮਤਲਬ ਆ ਮੇਰਾ ਵੀ ਜੇ ਹਿੰਦੂਆਂ 'ਚੋਂ ਸਿੱਖ ਬਣੇ ਨੇ ਤਾਂ ਸਿੱਖ ਹਿੰਦੂ ਤਾਂ ਫਿਰ ਇਹਦਾ ਮਤਲਬ ਸਭ ਵੱਧ ਜ਼ਿਆਦਾ ਉਹ ਹੋਣਗੇ ਨਾ ਯੋਧੇ, ਬਲੀ, ਤਾਕਤਵਰ ਜ਼ਿਆਦਾ ਹੋਣਗੇ ਸਭ ਤੋਂ ਵੱਧ ਉਹ। ਫਿਰ ਸਿੱਖ ਤਾਂ ਘੱਟ ਹੀ ਹੋਣਗੇ ਨਾ, ਕਿਉਂਕਿ ਸਿੱਖ ਉਹਨਾਂ 'ਚੋਂ ਨਿਕਲੇ ਹੋਏ ਨੇ। ਇਹਦਾ ਮਤਲਬ ਤਾਂ ਫਿਰ ਇਹੀ ਬਣਦਾ ਵਾ।
ਪਰ ਸੋਚ ਸੋਚ ਦੀ ਗੱਲ ਹੁੰਦੀ ਆ। ਚਲੋ ਬਾਕੀ ਮੇਰੇ ਹਿਸਾਬ ਨਾਲ ਮੈਨੂੰ ਲੱਗਿਆ ਇੱਦਾਂ ਦੀ ਉਹ ਗੱਲ ਹੋਣੀ ਆ। ਜੇ ਮੈਂ ਗਲਤ ਹਾਂ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਜੇ ਮੇਰੇ ਤੋਂ ਕੋਈ ਗਲਤੀ ਸ਼ਲਤੀ ਹੋ ਗਈ ਹੋਵੇ ਮਾਫ ਕਰਿਓ। ਧੰਨਵਾਦ। ਉਹ ਬਾਕੀ ਪਰ ਇੱਦਾਂ ਦੀਆਂ ਗੱਲਾਂ ਨੇ ਜੋ ਵੀ ਆਪਣੇ ਸਮਾਜ ਦੇ ਵਿੱਚ ਇਹ ਫੈਲਾਈਆਂ ਜਾਂਦੀਆਂ ਨੇ ਵੀ ਕਮਿਊਨਿਟੀ ਇੱਕ ਦੂਜੀ, ਇੱਕ ਕਮਿਊਨਿਟੀ ਦੂਜੀ ਕਮਿਊਨਿਟੀ ਨਾਲ ਲੜੇ, ਇਹ ਜਾਣ ਕੇ ਕਾਊਂਟਰ ਕੁਐਸਚਨ ਖੜ੍ਹੇ ਕੀਤੇ ਜਾਂਦੇ ਨੇ ਵੀ ਲੋਕ ਸਰਕਾਰ ਦੀਆਂ ਨੀਤੀਆਂ ਨੂੰ ਸਮਝ ਹੀ ਨਾ ਸਕਣ, ਉਹ ਆਪਸ ਦੇ ਵਿੱਚ ਛੋਟੇ ਮੋਟੇ ਮੁੱਦਿਆਂ 'ਤੇ ਹੀ ਉਲਝੇ ਰਹਿਣ। ਉਹਨਾਂ ਨੂੰ ਧਰਮ ਦੇ ਨਾਮ 'ਤੇ ਉਲਝਾ ਦਿਓ, ਉਹਨਾਂ ਨੂੰ ਜਾਤ ਪਾਤ 'ਤੇ ਉਲਝਾ ਦਿਓ, ਉਹਨਾਂ ਦੇ ਜਿਹੜੇ ਮੇਨ ਮੁੱਦੇ ਨੇ ਵਿਕਾਸ ਜਿੱਦਾਂ ਨਹੀਂ ਇੱਦਾਂ। ਮੇਰੇ ਹਿਸਾਬ ਨਾਲ ਸਰਕਾਰ ਜਾਂ ਤਾਂ ਇਹ ਵਿਸ਼ ਕਰਕੇ ਇੱਦਾਂ ਦੀ ਗੱਲਾਂ ਕਰਦੀ ਹੈ। ਪਰ ਜੋ ਵੀ ਆ, ਪੰਜਾਬ ਇੱਕ ਅਲੱਗ ਸੂਬਾ ਸੀ, ਇੱਕ ਅਲੱਗ ਤੌਰ ਤਰੀਕੇ ਸੀਗੇ ਪੰਜਾਬੀਆਂ ਦੇ, ਪੰਜਾਬੀਆਂ ਦਾ ਖੂਨ ਦੀ ਪ੍ਰਵਿਰਤੀ ਕੁਛ ਹੋਰ ਆ। ਮੇਰਾ ਕਹਿਣ ਦਾ ਮਤਲਬ ਇਹੀ ਆ ਵੀ ਜੋ ਇਹ ਕਹਿੰਦੇ ਨੇ ਇਹ ਗਲਤ ਨੇ, ਇਹ ਗੱਲ ਹਜ਼ਮ ਨਹੀਂ ਹੁੰਦੀ। ਜੇ ਹਜ਼ਮ ਹੁੰਦੀ, ਜੇ ਹੁੰਦੀ ਆ ਤਾਂ ਫਿਰ ਇਹਨਾਂ ਦੀ ਬਹਾਦਰੀ ਕਿੱਥੇ ਗਈ ਸੀ? ਇਹਨਾਂ 'ਚੋਂ ਕੋਈ ਬਹਾਦਰੀ ਕਿਉਂ ਨਹੀਂ ਦਿਖਾ ਪਾਇਆ? ਹੁਣ ਇਹਨਾਂ ਨੇ ਕਹਿਣਾ ਵਾ ਵੀ ਉਹ ਤਾਂ ਪੁਰਾਣੇ ਰਾਜੇ ਐਂ ਸੀ, ਫਲਾਨੇ ਦੇ ਅਸ਼ੋਕ ਸੀ, ਉਹ ਬੋਧੀ ਸੀ, ਉਹ ਹਿੰਦੂ ਨਹੀਂ ਸੀ। ਗੱਲ ਨੂੰ ਸਮਝਿਓ, ਉਹ ਬੁੱਧ ਧਰਮ ਨਾਲ ਰਿਲੇਟਡ ਸੀ ਜਿਹੜੇ ਪੁਰਾਣੇ ਆ। ਇਹ ਤਾਂ ਉਹਨੂੰ ਕਹਿੰਦੇ ਕਿ ਵਿਸ਼ਵਾਮਿੱਤਰ ਹੋਣੀ ਸੀ ਜਾਂ ਉਹ ਜਿੰਨੇ ਵੀ ਆਪਾਂ ਇਤਿਹਾਸ ਨੂੰ ਪੁਰਾਣੇ ਨੂੰ ਪੜ੍ਹਾਂਗੇ, ਇਸ ਦੇਸ਼ ਦੇ ਸਹੀ ਇਤਿਹਾਸ ਨੂੰ ਪੜ੍ਹਾਂਗੇ, ਕਹਾਣੀ ਬਦਲਦੀ ਜਾਂਦੀ ਹੈ, ਸਾਰੀ ਕਹਾਣੀ ਧੁਰ ਤੋਂ ਧੁਰ ਬਦਲਦੀ ਜਾਂਦੀ। ਜਿੰਨੇ ਮੰਦਰ ਸੀ ਪੁਰਾਣੇ ਤੋਂ ਪੁਰਾਣੇ, ਸਭ ਬੋਧੀਆਂ ਨੇ ਬਣਾਏ ਹੋਏ ਨੇ। ਇਹਨਾਂ ਨੇ ਤਾਂ ਆਰੀਆ ਆਏ, ਉਹਨਾਂ ਨੇ ਆਕਰਮਣ ਕੀਤਾ ਉੱਥੇ। ਇੱਥੋਂ ਤੱਕ ਕਿ ਇੱਕ ਉਹ ਅਲੱਗ ਵਿਸ਼ਾ, ਵੈਸੇ ਮੈਂ ਉੱਤੇ ਵੀ ਵੀਡੀਓ ਬਣਾਊਂਗਾ। ਰਾਜਾ ਜਨਕ ਦੇ ਜਦੋਂ ਉਹਨੂੰ ਦੇਵਤਾ ਇੱਕ ਆ ਕੇ ਬਚਨ ਦਿੰਦਾ ਵਾ ਵੀ ਤੈਨੂੰ ਤੇਰੇ ਘਰ ਇੱਕ ਪੁੱਤਰ ਹੋਊਗਾ ਜੋ ਆਪਣੇ ਦਰਾਵੜਾਂ ਦਾ ਨਾਸ਼ ਕਰੂਗਾ। ਦਰਾਵੜ ਕੌਣ ਸੀ? ਇੱਧਰ ਦੇ ਮੂਲ ਨਿਵਾਸੀ। ਦਰਾਵੜ ਲੋਕ ਉਹ ਸੀ ਜਿਹੜੇ ਕਿ ਬੁੱਧ ਧਰਮ ਨੂੰ ਮੰਨਣ ਵਾਲੇ ਸੀ। ਤਾਂ ਹੀ ਤਾਂ ਪੇਰੀਆਰ ਜਿਹੜਾ ਤਮਿਲਨਾਡੂ ਦਾ, ਉਹ ਕੁਛ ਅਲੱਗ ਸੋਚ ਰੱਖਦਾ ਵਾ, ਉਹ ਮੰਨਦਾ ਨਹੀਂ ਇਹ ਚੀਜ਼ਾਂ ਨੂੰ, ਰਾਮ ਨੂੰ ਨਹੀਂ ਮੰਨਦਾ, ਉਹਦਾ ਬਹੁਤ ਖਿਲਾਫਤ ਹੋਈ। ਚਲੋ ਇਹ ਮੈਟਰ ਅਲੱਗ ਨੇ, ਇੱਕ ਲੰਬੀ ਵੀਡੀਓ ਇਹਨਾਂ 'ਤੇ ਬਣ ਸਕਦੀ ਹੈ। ਮੈਂ ਇਹਨਾਂ ਦੇ ਵਿਸ਼ਿਆਂ 'ਚ ਜਾਣਾ ਨਹੀਂ ਚਾਹੁੰਦਾ, ਪਰ ਮੈਂ ਜੋ ਕਿਹਾ ਵੀ ਇਹ ਇਤਿਹਾਸ ਨੂੰ ਕਿਉਂ ਮਟੇ ਰਹੇ ਨੇ, ਬਸ ਮੇਰਾ ਵਿਸ਼ਾ ਇਹੀ ਸੀ। ਬਾਕੀ ਧੰਨਵਾਦ ਵੀਰਿਓ, ਲਾਈਕ ਕਮੈਂਟ ਜ਼ਰੂਰ ਕਰ ਲਿਆ ਕਰੋ, ਸਬਸਕ੍ਰਾਈਬ ਤੁਹਾਡੇ ਲਈ ਬਿਲਕੁਲ ਫ੍ਰੀ ਆ, ਉਹ ਜ਼ਰੂਰ ਕਰ ਲਿਆ ਕਰੋ। ਧੰਨਵਾਦ।